ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਅੱਜ ਆਪਾਂ ਆਪਣੇ ਖੇਤ ਦੇ ਵਿੱਚ ਖੜ੍ਹੇ ਸੀ। ਆਪਣਾ ਬਾਈ ਹੈ ਦਾਰਾ ਸਿੰਘ, ਬਹੁਤ ਚੰਗਾ ਕੰਮ ਕਰਦਾ ਬਾਈ। ਤੇ ਅੱਜ ਆਪਾਂ ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਸੀ ਵੀ ਆਪਣੇ ਅੱਜ ਕੱਲ੍ਹ ਨਾ ਜਿਹੜੀਆਂ ਆਪਣੇ ਅੱਜ ਕੱਲ੍ਹ ਨਾ ਸਬਜ਼ੀਆਂ ਆਪਾਂ ਮੁੱਲ ਲੈਣ ਨੂੰ ਪਹਿਲ ਦਿੰਦੇ ਹਾਂ ਵੀ ਯਾਰ ਕਿਹੜਾ ਕੋਈ ਖਰਚਾ ਘੱਟ ਹੁੰਦਾ, ਨਾਲੇ ਆਪਾਂ ਜਗ੍ਹਾ ਰੋਕਦੇ ਹਾਂ, ਨਾਲੇ ਆਪਾਂ ਬੀਜ ਲਿਆ ਕੇ ਪਾਉਣੇ ਆ, ਵੀ ਮੁੱਲ ਹੀ ਲੈ ਲਾਂਗੇ ਆਪਣਾ, ਨਾ ਪਾਣੀ ਲਾਉਣ ਦੀ ਲੋੜ, ਨਾ ਕੋਈ ਸਪਰੇਅ ਕਰਨ ਦੀ ਲੋੜ, ਨਾ ਕੋਈ ਹੋਰ, ਹਨਾ। ਇਹ ਬਾਈ ਇਹੀ ਗੱਲ ਕਰਦਾ ਵੀ ਨਾ ਇਹ ਸਪਰੇਅ ਕਰਦਾ ਕੋਈ, ਇਦਾਂ ਹੀ ਉਗਾਉਂਦਾ। ਤੇ ਆਹ ਦੇਖੋ, ਇਹਨੇ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਦੇ ਵਿੱਚ ਆਹ ਲਾਈਆਂ ਹੋਈਆਂ। ਮੈਂ ਗੱਲ ਵੀ ਕਰਾਊਂਗਾ ਤੁਹਾਡੇ ਨਾਲ ਵੀ ਤਿੰਨ ਜਗ੍ਹਾ ਤੇ ਸਬਜ਼ੀ ਲਾਈ ਹੋਈ ਆ ਤੇ ਹਰ ਇੱਕ ਵੈਰਾਈਟੀ ਲਾਤੀ। ਤੇ ਇਹਦੇ ਨਾਲ ਐਂ ਆ ਵੀ ਨਾਲ ਤਾਂ ਘਰ ਦੀ ਸਬਜ਼ੀ ਆ, ਆਪਾਂ ਆਪ ਉਗਾਈ ਆ, ਆਪਾਂ ਨੂੰ ਪਤਾ ਹੁੰਦਾ ਵੀ ਇਹ 'ਚ ਕੀ ਪਾਇਆ ਕੀ ਨਹੀਂ ਪਾਇਆ, ਹਨਾ। ਤੇ ਜਿਹੜੀਆਂ ਮੁੱਲ ਦੀਆਂ ਸਬਜ਼ੀਆਂ ਹੁੰਦੀਆਂ ਨੇ, ਉਹਨਾਂ ਵਿੱਚ ਆਪਾਂ ਨੂੰ ਕੀ ਪਤਾ ਲੱਗਦਾ ਵੀ ਕੀ ਪਾਇਆ। ਆਪਣੇ ਨਾਲੋਂ ਤਾਂ ਚੰਗੇ ਸ਼ਹਿਰਾਂ ਵਾਲੇ ਲੋਕ ਆ ਵੀ ਜਿਹੜੇ ਕੋਠੇ ਤੇ ਗਮਲਿਆਂ ਦੇ ਵਿੱਚ ਸਬਜ਼ੀਆਂ ਉਗਾਈ ਜਾਂਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਆ?
ਹਾਂਜੀ, ਵਧੀਆ ਬਾਈ ਜੀ।
ਤੇ ਫਿਰ ਦਾਰੇ ਬਾਈ, ਕਿਹੜੀ ਕਿਹੜੀ ਸਬਜ਼ੀ ਆਪਾਂ ਹੁਣ ਲਾਤੀ?
ਹੁਣ ਲਾਤੀ ਬਾਈ, ਭਿੰਡੀਆਂ ਲਾਤੀਆਂ। ਹਾਂ। ਕੱਦੂ ਲਾਤੇ। ਹਾਂ। ਤੇ ਖੀਰਾ ਲਾਤਾ। ਹਾਂ। ਤੇ ਨਾਲੇ ਤਰਾਂ ਲਾਤੀਆਂ। ਹਾਂ। ਤੇ ਇਹ ਸਬਜ਼ੀਆਂ ਲਾਤੀਆਂ ਨੇ।
ਕਰੇਲਾ।
ਕਰੇਲਾ ਕਰੂਲਾ ਸਾਰਾ ਕੁਛ ਲਾਇਆ ਹੋਇਆ ਜੀ।
ਤੇ ਆਹ ਮੇਥੇ ਹੁਣ ਲੱਗੇ ਹੋਏ ਆ।
ਹਾਂ, ਮੇਥੇ ਲੱਗਿਆ ਜੀ ਇੱਧਰ, ਲਸਣ, ਮੂਲੀ।
ਗੰਢੇ। ਮੂਲੀਆਂ ਹੋ ਗਈਆਂ। ਤੇ ਛੋਲੇ।
ਹਾਂ ਜੀ, ਸਾਰੀ ਸਬਜ਼ੀ ਲਾਈ ਹੋਈ ਆ।
ਛੋਲੇ ਇੱਕ ਤਰ੍ਹਾਂ ਦੇ ਆ ਕਿ ਦੋ ਤਰ੍ਹਾਂ ਦੇ?
ਨਾ ਵੀਰੇ, ਦੋ ਤਰ੍ਹਾਂ ਦੇ ਆ, ਵਿੱਚ ਕਾਬਲੀ ਛੋਲੇ ਹੈਗੇ, ਵਿੱਚ ਦੂਜੇ ਆ।
ਤੇ ਇੱਕ ਆਪਾਂ ਲਾਏ ਸੀ ਚੌਲੇ ਫਲੀਆਂ।
ਚੌਲੇ ਫਲੀਆਂ ਬਾਈ ਪੂਰੇ ਵਧੀਆ ਹਰੀਆਂ ਹੋ ਗਈਆਂ ਹੁਣ।
ਤੇ ਇੱਕ ਹੋ ਗਿਆ ਆਪਣਾ ਗਵਾਰੇ ਦੀਆਂ ਫਲੀਆਂ।
ਹਾਂ ਜੀ, ਗਮਾਰਾ ਵੀ ਹਰਾ ਹੋਈ ਜਾਂਦਾ।
ਪੇਠਾ ਹੋ ਗਿਆ।
ਪੇਠਾ ਵੀ, ਸਾਰੀ ਸਬਜ਼ੀ ਥੋੜ੍ਹੀ ਥੋੜ੍ਹੀ ਲਾਈ ਆ ਬਾਈ।
ਕੱਦੂ ਹਨਾ?
ਹਾਂ।
ਅੱਲਾਂ, ਤੋਰੀਆਂ।
ਸਾਰੀ ਚੀਜ਼ ਲਾਤੀ ਜੀ, ਐਂ ਆ ਜੀ ਥੋੜ੍ਹੀ ਥੋੜ੍ਹੀ ਲਾਤੀ, ਕੁਛ ਆਪਾਂ ਲਾਵਾਂਗੇ ਫੇਰ ਆ। ਐਂ ਆ ਜੀ ਦੋ ਭਾਂਤੀ ਲਾਵਾਂਗੇ ਕੁਛ, ਇਹ ਜਦੋਂ ਚੱਲ ਪਈਆਂ ਥੋੜ੍ਹੀਆਂ ਬੱਲਾਂ, ਉਸ ਤੋਂ ਬਾਅਦ ਉਹ ਲਾ ਦਾਂਗੇ। ਹਾਂ। ਇਹ ਫਿਰ ਰੁੱਤ ਦੇ ਹਿਸਾਬ ਨਾਲ ਮੂਹਰੇ ਹਾੜ੍ਹ ਤੇ ਕੇ ਖਤਮ ਹੋ ਜਾਣਗੀਆਂ, ਉਹ ਦੁਬਾਰੇ ਨਵੀਂ ਸਬਜ਼ੀ ਦੇਣ ਲੱਗ ਜਾਣਗੀਆਂ।
ਨਹੀਂ ਬਾਈ, ਜਿਹੜੇ ਬੰਦੇ ਆਪਣੇ ਸਬਜ਼ੀਆਂ ਨਹੀਂ ਲਾਉਂਦੇ, ਵੀ ਕਿੰਨਾ ਕੁ ਘਾਟਾ ਪੈ ਜਾਂਦਾ ਜਿਹੜਾ ਆਪਾਂ ਥਾਂ ਰੋਕਦੇ ਆਂ ਸਬਜ਼ੀ ਵਾਲਾ?
ਸਬਜ਼ੀ ਵਾਲਾ ਫਿਰ ਵਧੀਆ ਆਪਦੇ ਚੀਜ਼ ਤਾਂ ਵਧੀਆ ਖਾ ਲੈਂਦੇ ਆ, ਕੋਈ ਉਹ ਤਾਂ ਨਹੀਂ ਹੈਗਾ ਵੀ ਮਾੜੀ ਖਾਂਦੇ ਹੈਗੇ।
ਹਾਂ, ਇਹ
ਉੱਥੇ ਤਾਂ ਬਾਈ ਬਰਨਾਲੇ ਵਗ ਜਾ, ਮੰਡੀ ਚੋਂ ਜਿਹੜੀ ਸਬਜ਼ੀ ਲਿਆਵੇਂਗਾ, ਹਾਂ। ਉਹ ਤਾਂ ਤੈਨੂੰ ਦੂਜੀ ਸਬਜ਼ੀ ਥੋੜ੍ਹੀ ਆਊਗੀ, ਉਹ ਤਾਂ ਨਿਰੀ ਰੇਹ ਸਪਰੇਅ ਆਊਗੀ। ਹਾਂ। ਕੱਦੂਆਂ ਦੀ ਬੱਲ ਦੇ ਉੱਤੇ ਤੂੰ ਟੀਕੇ ਲਾ ਲਈਆਂ ਹੱਥ। ਹਾਂ। ਦਾ ਟੀਕਾ ਲਾ ਦੀ ਤੂੰ, ਵੱਜਦੀ ਹੈਗੀ ਇਹ ਦਵਾਈ ਇੱਕ, ਕੈਲਫੀਡੋਰ ਦਾ ਟੀਕਾ ਲਾ ਦੀ। ਹਾਂ। ਉਹ ਤੈਨੂੰ ਤਿੰਨ ਚਾਰ, ਜੇ ਛੋਟਾ ਜਿਹਾ ਕੱਦੂ ਐਡਾ ਕੁ ਹੋਊਗਾ, ਹਾਂ। 4-5 ਦਿਨਾਂ ਦੇ ਵਿੱਚ ਪੂਰਾ ਡਬਲ ਕੱਦੂ ਤੈਨੂੰ ਮਿਲ ਜੂਗੀ।
ਅੱਛਾ, ਵੀ ਇਹ ਜਿਹੀਆਂ ਤਿਆਰ ਹੁੰਦੀਆਂ ਨੇ।
ਹਾਂ, ਇਹ ਚੀਜ਼ਾਂ ਟੀਕੇ ਲਾ ਕੇ ਤਿਆਰ ਕਰਦੇ ਆ ਸਾਰੇ ਲੋਕ।
ਜਿਹੜੀ ਆਪਦੀ ਸਬਜ਼ੀ ਖਾਣੀ ਆ ਯਾਰ, ਉਨੀ ਕੁ ਤਾਂ ਵਧੀਆ ਉਹ ਕਰ ਲਓ, ਆਪਾਂ ਤਾਂ ਐਂ ਤਾਂ ਕਹਿਣਾ ਕਿ ਕਿੰਨੀ ਕੁ ਗੱਲ ਆ ਗਈ।
ਸਹੀ ਗੱਲ ਆ। ਆਹ ਦੇਖੋ, ਆਪਾਂ ਗੰਢ ਗੋਭੀ ਲਾਈ, ਪੱਤ ਗੋਭੀ ਲਾਈ, ਹਨਾ? ਤੇ ਆਲੂ ਵੀ ਲਾਤੇ ਆ, ਬਾਈ ਨੇ ਆਲੂ ਵੀ ਲਾਏ ਹੋਏ ਆ, ਹਨਾ?
ਹਾਂ ਤੇ ਆਪਾਂ ਕੋਈ ਰੇਹ ਨਹੀਂ ਪਾਇਆ ਇਹਦੇ ਵਿੱਚ, ਆਪਦੇ ਖਾਣ ਜੋਗਰੇ ਮੁੱਕਦੇ ਨਹੀਂ ਆਪਾਂ ਨੂੰ, ਵਾਧੂ ਹੋ ਜਾਣਗੇ।
ਉਹ ਸਰੋਂ ਹੋ ਗਈ ਤੇ ਉਹ ਦੂਜੇ ਬੰਨੇ ਵੀ ਲੱਗੀਆਂ ਹੋਈਆਂ, ਤਿੰਨ ਥਾਵੇਂ ਲਾਈ ਹੋਈ ਆ ਬਾਈ ਨੇ ਸਬਜ਼ੀ।
ਹਾਂ ਬਾਈ, ਲਾਈ ਹੋਈ ਵਧੀਆ।
ਤੇ ਇੱਕ ਮੈਂ ਧਾਰੀਆਂ ਵਾਲੇ ਕੱਦੂ ਲਿਆਂਦੇ ਆ ਬੀਅ।
ਹਾਂਜੀ।
ਉਹ ਲੱਗ ਜਾਣੇ ਹੁਣ?
ਹਾਂ ਹਾਂ, ਲਾ ਦਾਂਗੇ।
ਤੇ ਉਹ ਆਪਾਂ ਹੁਣ ਲਾ ਦਿੰਦੇ ਆ। ਤੋਰੀਆਂ ਵੀ ਦੇਸੀ ਤੋਰੀਆਂ ਤੇ ਧਾਰੀਆਂ ਵਾਲੇ ਕੱਦੂ।
ਹਾਂ।
ਦੋਸਤੋ, ਮੇਰਾ ਕਹਿਣ ਦਾ ਮਤਲਬ ਇਹੀ ਸੀ ਵੀ ਜਿਹੜੇ ਬੰਦੇ ਨੇ ਮਿਹਨਤ ਕਰਨੀ ਆ, ਉਹਨੇ ਆਪਦੀ ਸਬਜ਼ੀ ਪੈਦਾ ਕਰ ਲੈਣੀ ਆ। ਕਿਉਂਕਿ ਜਿਹੜੇ ਆਪਾਂ ਸ਼ਹਿਰਾਂ ਦੇ ਵਿੱਚ ਵੇਖਦੇ ਆ ਅੱਜ ਕੱਲ੍ਹ, ਮੈਨੂੰ ਲੱਗਦਾ ਪਿੰਡਾਂ ਦੇ ਲੋਕ ਮੁੱਲ ਲੈਂਦੇ ਆ, ਸ਼ਹਿਰਾਂ ਦੇ ਲੋਕ ਆਪਦੇ ਗਮਲਿਆਂ ਦੇ ਵਿੱਚ ਉਗਾ ਕੇ ਸਬਜ਼ੀਆਂ ਖਾਂਦੇ ਆ, ਹਨਾ?
ਹਾਂ ਵੀਰੇ, ਹਾਂ।
ਤੇ ਆਹ ਮੈਂ ਤੁਹਾਨੂੰ ਵਿਖਾਉਣਾ, ਆਹ ਇਦਾਂ ਬਾੜੀ ਲੱਗੀ ਹੋਈ ਆ। ਤੇ ਬੇਨਤੀ ਆ, ਮੇਰਾ ਦੋਸਤ ਵੀ ਹੈ ਇੱਕ ਅਮਰਜੀਤ, ਉਹ ਵੀ ਇਦਾਂ ਹੀ ਲਾਉਂਦਾ ਸਬਜ਼ੀ ਬਿਨ ਰੇਹ ਸਪਰੇਅ ਤੋਂ। ਤੇ ਤੁਹਾਨੂੰ ਦੂਜੀ ਵੀ ਵਿਖਾਵਾਂਗੇ। ਤੇ ਦੋਸਤੋ, ਤੁਸੀਂ ਆਪਣੇ ਲਈ ਤਾਂ ਸਬਜ਼ੀਆਂ, ਜਿਨ੍ਹਾਂ ਕੋਲੇ ਵਿਚਾਰਿਆਂ ਕੋਲ ਕੋਈ ਹੈ ਨਹੀਂ ਪੈਲੀ, ਹਨਾ, ਉਹਨਾਂ ਤਾਂ ਆਪਾਂ ਕੀ ਕਹਿਣਾ, ਉਹਨਾਂ ਦੀ ਮਜਬੂਰੀ ਹੈ। ਪਰ ਜਿਨ੍ਹਾਂ ਕੋਲ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਉਹਨਾਂ ਨੂੰ ਤਾਂ ਘੱਟੋ ਘੱਟ ਮਿਹਨਤ ਕਰਕੇ ਸਬਜ਼ੀ ਉਗਾਉਣੀ ਚਾਹੀਦੀ ਹੈ। ਹਾਂ ਦਾਰੇ ਬਾਈ, ਆਹ ਇੱਥੇ ਕੀ ਲਾਇਆ?
ਤੇ ਭਾਈ ਨਾ ਤਾਂ ਚੌਲੇ ਫਲੀਆਂ ਨੇ। ਹਾਂ। ਉਧਰ ਉਹ ਗਵਾਰਾ ਗਾ। ਹਾਂ। ਕਰੇਲੇ ਲਾਏ ਹੋਏ ਨੇ। ਆਹ ਇਧਰ ਆਹ ਪੁਰਾਣੀਆਂ ਬੱਲਾਂ ਨੇ, ਆਹ ਨਵੀਆਂ ਇੱਥੇ, ਆਹ ਸਾਈਡ ਤੇ ਨਵੀਆਂ ਲਾਈਆਂ।
ਇੱਕ ਭਿੰਡੀ ਵੀ ਆਖਿਆ ਸੀ ਵੀ ਉਹ ਵੱਟ ਤੇ ਲਾਤੀ?
ਹਾਂ ਹਾਂ, ਉਹ ਤੇ ਭਿੰਡੀ ਉਹ ਦੇਖ ਲਓ, ਪੇਠੇ ਦੀਆਂ ਬੱਲਾਂ ਉੱਗਰੀਆਂ ਖੜੀਆਂ ਨੇ। ਹਾਂ। ਉਧਰ ਦੇਖ ਲਓ, ਉਹ ਕੱਦੂਆਂ ਦੀਆਂ ਦੇਖ ਲਓ ਚਾਹੇ।
ਅੱਛਾ ਅੱਛਾ।
ਹਾਂ, ਉਹ ਦੇਖ ਲਓ ਖੂੰਜਿਆਂ ਤੇ ਸਾਰਿਆਂ ਤੇ।
ਠੀਕ ਆ ਬਾਈ, ਤੇ ਨਜ਼ਾਰਾ ਦੇ ਦੇਣਗੀਆਂ?
ਹਾਂ, ਪੂਰਾ ਵਧੀਆ ਦੇਣਗੀਆਂ ਬਾਈ, ਆਪਦੀ ਮੌਜ ਨਾਲ ਸਬਜ਼ੀ ਖੁੱਲ੍ਹੀ ਖਾਵਾਂਗੇ।
ਇਹ ਐਂ ਆ ਵੀ ਜੇ ਪਾਣੀ ਵੀ ਆ ਜੇ, ਇੱਥੇ ਪਾਣੀ ਨਹੀਂ ਆਉਂਦਾ ਤੇ ਵੀ ਸਬਜ਼ੀ ਮਰਦੀ ਨਹੀਂ ਹੈਗੀ।
ਨਾ ਨਾ, ਇੱਥੇ ਨਹੀਂ ਮਰਦੀ ਬਾਈ, ਉੱਚਾ ਥਾਂ ਆ ਇਹ।
ਇੱਕ ਉਹ ਤੀਜੇ ਥਾਂ ਵੀ ਦਿਖਾ ਦੇ।
ਤੀਜੇ ਥਾਂ ਉਹ ਤੇ ਆਪਣੇ ਘਰ ਕੋਲੇ ਆ ਜੀ।
ਹੋਰ ਦਾਰੇ ਬਾਈ, ਆਹ ਇੱਥੇ ਕੀ ਲਾਇਆ ਹੋਇਆ?
ਤੇ ਬਾਈ ਉਹ ਪਰਲੀ ਸਾਈਡ ਤਾਂ ਗਵਾਰਾ ਲਾਇਆ ਗਿਆ ਚਾਰ ਵੱਟਾਂ ਦਾ।
ਹਾਂ।
ਆਹ ਤਿੰਨ ਵੱਟਾਂ ਭਿੰਡੀਆਂ ਦੀਆਂ ਨੇ। ਤੇ ਆਹ ਦੋ ਵੱਟ, ਇੱਕ ਵੱਟ ਹੈਗੀ ਆ ਕੱਦੂਆਂ ਦੀ ਧੁਰ ਤੱਕ, ਆਹ ਦੋ ਪੇਠੇ ਦੀਆਂ ਨੇਗੀਆਂ।
ਅੱਛਾ ਅੱਛਾ।
ਮੂਹਰੇ ਉਹ ਅੱਧ ਤੱਕ ਲਾਏ ਹੋਏ ਆ, ਉਹ ਲਾਏ ਹੋਏ ਨੇਗੇ ਖੀਰੇ।
ਅੱਛਾ ਅੱਛਾ।
ਹਾਂ, ਇਹ ਹਲੇ।
ਹੁਣ ਉਹ ਤੀਜੇ ਉਧਰ ਵੀ ਲਾਈ ਹੋਈ ਆ ਸਬਜ਼ੀ?
ਹਾਂ, ਉਧਰ ਮਿਰਚਾਂ ਲਾਈਆਂ ਨੇ ਬਾਈ, ਮਿਰਚਾਂ ਤੇ ਬੈਂਗਣੀ।
ਅੱਛਾ ਅੱਛਾ। ਹਾਂ। ਅੰਦਰ ਵੀ ਲਾਏ ਹੋਏ ਆ ਸਰੋਂ ਆ, ਹਨਾ?
ਹਾਂ, ਅੰਦਰ ਤਾਂ ਸਰੋਂ ਆ ਥੋੜ੍ਹੀ ਜਿਹੀ।
ਚਲੋ।
ਆਹ ਮਿਰਚਾਂ ਲਾਈਆਂ ਨੇ, ਕੱਲ੍ਹ ਲਾਈਆਂ ਨੇ।
ਅੱਛਾ ਅੱਛਾ। ਇੱਥੇ ਵੀ ਲਾ ਦਿੰਦੇ।